ਗੱਲ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਵੀ ਆਪਣੇ ਸਟੋਕ ਮਾਰਕਿਟ ਤੇ ਗੈਂਬਲ ਦੇ ਜੂਏ ਦੇ ਵਿੱਚ ਕੀ ਫਰਕ ਹੈ। ਆਪਾਂ ਸਟੋਕ ਮਾਰਕਿਟ ਨੂੰ ਵੀ ਜੂਆ ਹੀ ਸਮਝਦੇ ਹਾਂ, ਇਹ 'ਚ ਕਿੰਨਾ ਕੁ ਸਹੀ ਗਲਤ ਆ ਅੰਤਰ ਇਹਦਾ। ਜਿੱਥੋਂ ਤੱਕ ਆਪਣਾ ਜੂਆ ਹੁੰਦਾ ਹੈ, ਗੈਂਬਲ ਹੁੰਦਾ, ਆਪਾਂ ਕੋਈ ਵੀ ਕਾਰਡ ਤੇ ਆਪਾਂ ਜੂਆ ਖੇਡਦੇ ਹਾਂ, ਉਹਦੇ ਤਾਂ ਆਪਾਂ ਨੂੰ ਕੁਝ ਵੀ ਸਾਹਮਣੇ ਨਹੀਂ ਹੁੰਦੀ ਗੱਲ। ਪਹਿਲਾ ਪੁਆਇੰਟ, ਕੋਈ ਵੀ ਪੁਆਇੰਟ ਸਾਹਮਣੇ ਨਹੀਂ ਹੁੰਦਾ ਕਿਉਂਕਿ ਉਹ ਬਲਾਈਂਡਲੀ ਆਪਣੇ ਕੋਲੇ ਆਉਣਾ। ਕੋਈ ਵੀ ਆਪਾਂ ਨੂੰ ਕਾਰਡ ਬਣਦਾ ਤਾਂ ਆਪਾਂ ਉਹ ਪੁੱਠੇ ਪਾਸੇ ਹੁੰਦੇ ਆ ਉਹਦੇ, ਤੇ ਜਦੋਂ ਆਉਂਦਾ ਆਪਣੇ ਉਦੋਂ ਸਾਹਮਣੇ ਹੁੰਦਾ ਵੀ ਹਾਂ, ਉਹ ਆਪਾਂ ਕਹਿ ਸਕਦੇ ਹਾਂ ਗੈਂਬਲ ਹੁੰਦਾ ਉਹ। ਜਦੋਂ ਆਪਣਾ ਸਟੋਕ ਮਾਰਕਿਟ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਤਾਂ ਸਾਰੇ ਹੀ ਆਪਣੇ ਸਾਹਮਣੇ ਚੀਜ਼ਾਂ, ਕੈਂਡਲ ਸਟਿੱਕ ਹੋਏ, ਚਾਰਟ ਪੈਟਰਨ ਹੋਏ, ਕੋਈ ਵੀ ਡਾਟਾ ਹੋਇਆ, FII data ਜਾਂ DI data, ਇਹ ਸਭ ਕੁਝ ਆਪਣੇ ਸਾਹਮਣੇ ਹੈ। ਤਾਂ ਕਰਕੇ ਇਹ ਗੈਂਬਲ ਨਹੀਂ ਹੈ ਕਿਉਂਕਿ ਇਹ ਸਕਿੱਲ ਬੇਸ ਆਪਣਾ ਕੰਮ ਹੈ, ਨਾ ਕਿ ਲੱਕ ਬੇਸ। ਤਾਂ ਹੀ ਤਾਂ ਕਹਿੰਦੇ ਹੁੰਦੇ ਵੀ ਪੱਤਾ ਪਲਟੇਗਾ, ਪੱਤਾ ਪਲਟੇਗਾ। ਇਹਦੇ ਵਿੱਚ ਪੱਤਾ ਪਲਟਣ ਤੋਂ ਪਹਿਲਾਂ ਜਿਹੜਾ ਬੰਦਾ ਟ੍ਰੇਡ ਲੈਂਦਾ ਉਹ ਕਾਮਯਾਬ ਹੈ, ਨਾ ਕਿ ਆਪਾਂ ਕੋਈ ਵੀ ਜਿੰਨਾ ਚਿਰ ਆਪਾਂ ਟ੍ਰੇਡ ਲੈਣ ਤੋਂ ਬਾਅਦ ਆਪਾਂ ਦੇਖੀ ਜਾਂਦੇ ਹਾਂ ਵੀ ਹੁਣ ਆਪਣੀ ਟ੍ਰੇਡ ਚੱਲੂਗੀ, ਓਨਾ ਚਿਰ ਤਾਂ ਇਹ ਗੈਂਬਲ ਹੈ। ਜਦੋਂ ਆਪਾਂ ਥੋੜ੍ਹਾ ਮੋਟਾ ਆਉਣ ਲੱਗ ਜਾਂਦਾ, ਜਦੋਂ ਆਪਾਂ ਨੂੰ ਕੈਂਡਲ ਦੀ ਸਮਝ ਆਉਣ ਲੱਗ ਜਾਂਦੀ ਹੈ, ਆਪਾਂ ਉਦੋਂ ਬਾਅਦ ਟ੍ਰੇਡ ਲੈਣ ਲੱਗਦੇ ਹਾਂ, ਤਾਂ ਫੇਰ ਆ ਇਹਦੇ ਆਪਣੇ ਵਾਸਤੇ ਸਕਿੱਲ ਹੈ। ਜੇ ਇਹ ਮੰਨ ਕੇ ਚੱਲੋ ਐਕੂਰੇਸੀ ਆਪਣੇ ਸੇਬੀ ਦੇ ਹਿਸਾਬ ਨਾਲ ਇਹਦੇ ਵਿੱਚ ਹੈਗੀ ਹੈ 10%, ਵੀ 10% ਸਕਸੈਸ ਹੁੰਦੀ ਹੈ, ਤੇ ਜੇ ਜੂਆ ਹੋਵੇ ਫਿਰ ਉਹਦੇ ਤਾਂ 10% ਵੀ ਸਕਸੈਸ ਨਹੀਂ। ਉਹ ਕਿਹੜਾ ਜੁਆਰੀਆਂ ਦੀ, ਗੈਂਬਲ ਦੀ ਡਾਟਾ ਕੱਢ ਕੇ ਦੇਖਦੇ ਆ ਵੀ ਕਿੰਨੇ ਜਿੱਤੀ ਜਾਂਦੇ, ਕਿੰਨੇ ਹਾਰੀ ਜਾਂਦੇ ਆ। ਇਹਦੇ ਵਿੱਚ ਡਾਟਾ ਕੱਢੀਦਾ, ਨਾ ਕਿ ਸਭ ਕੁਛ ਔਨਲਾਈਨ ਹੈ। ਪਹਿਲਾਂ ਤਾਂ ਆਫਲਾਈਨ ਸੀਗਾ, ਨਹੀਂ ਪਤਾ ਲੱਗਦਾ ਹੋਣਾ, ਪਰ ਹੁਣ ਜਿਹੜਾ ਔਨਲਾਈਨ ਡਾਟਾ ਚੜ੍ਹਦਾ ਸਾਰਾ, ਤੇ ਜਿਹੜਾ ਵੀ ਬੰਦਾ ਇਹਦੇ ਵਿੱਚ ਪੈਸਾ ਬਣਾਉਂਦਾ ਉਹ ਸਿੱਖ ਕੇ ਬਣਾਉਂਦਾ, ਸਕਿੱਲ ਆਉਂਦੀ ਜਿਹਨੂੰ, ਉਹੀ ਇਹਦੇ ਵਿੱਚ ਪੈਸਾ ਕੱਢਦਾ, ਨਾ ਕਿ ਇਹ ਗੈਂਬਲ ਹੈ। ਆਪਾਂ ਇਹਨੂੰ ਗੈਂਬਲ ਦੇ ਹਿਸਾਬ ਨਾਲ ਨਹੀਂ ਰੱਖ ਸਕਦੇ, ਗੈਂਬਲ ਨਹੀਂ ਕਹਿ ਸਕਦੇ, ਆਪਾਂ ਕਹਿ ਸਕਦੇ ਵੀ ਸਾਨੂੰ ਆਉਂਦਾ ਨਹੀਂ, ਇਹ ਸਕਿੱਲ ਆਪਾਂ ਨੂੰ ਆ ਨਹੀਂ ਰਹੀ। ਤਾਂ ਕਰਕੇ ਆਪਾਂ ਨੂੰ ਕੋਈ ਵੀ ਸਕਿੱਲ ਹੈ, ਚਾਹੇ ਆਪਾਂ ਨੂੰ ਡਰਾਈਵਿੰਗ ਹੈ, ਜੇ ਆਪਾਂ ਨੂੰ ਡਰਾਈਵਿੰਗ ਨਹੀਂ ਆਉਂਦੀ ਤਾਂ ਆਪਾਂ ਕਿਸ ਦੇ ਵਿੱਚ ਠੋਕਾਂਗੇ ਕਾਰ, ਉਹ ਵੀ ਤਾਂ ਫਿਰ ਗੈਂਬਲ ਹੀ ਹੈ। ਪਰ ਉਹ ਬਹੁਤ ਜਣਿਆਂ ਨੂੰ ਆਉਂਦੀ ਹੈ, ਉਹ ਸਾਰੇ ਸਿਖਾਉਣ ਨੂੰ ਵੀ ਕਹਿ ਦਿੰਦੇ ਵੀ ਅਸੀਂ ਸਿਖਾ ਦਾਂਗੇ, ਸਭ ਨੂੰ ਆਉਂਦੀ ਹੈ, ਪਰ ਸਿੱਖਣ ਵਾਲੇ ਬੰਦੇ ਘੱਟ ਹੁੰਦੇ ਆ। ਇਹਦੇ ਵਿੱਚ ਸਿੱਖਣ ਵਾਲੇ ਬਾਹਲੇ ਹੈ ਤੇ ਸਿਖਾਉਣ ਵਾਲੇ ਘੱਟ ਹੈ, ਤਾਂ ਕਰਕੇ ਇਹ ਗੈਂਬਲ ਲੱਗਦਾ ਬੰਦੇ ਨੂੰ। ਸੋ ਇਹਨੂੰ ਆਪਾਂ ਜੂਆ ਸਮਝ ਕੇ ਨਾ ਖੇਡਿਆ ਜਾਵੇ। ਇਹ ਸਕਿੱਲ ਬੇਸਡ ਟ੍ਰੇਡਿੰਗ ਤੇ ਇਨਵੈਸਟਿੰਗ ਹੈਗੀ ਹੈ, ਇਹਨਾਂ ਉੱਤੇ ਬੁੱਕਾਂ ਲਿਖੀਆਂ ਗਈਆਂ। ਤੇ ਜਿਹੜਾ ਗੈਂਬਲ ਹੈ, ਜਿਹੜਾ ਤਾਸ਼ ਤੇ ਕਾਰਡ ਤੇ ਖੇਡਦੇ ਆ, ਉਹਦੇ 'ਚ ਕਿਹੜੀ ਬੁੱਕ ਲਿਖੀ ਗਈ ਹੈ?
ਇਸ ਕਰਕੇ ਆਪਾਂ ਇਹਨੂੰ ਬਦਨਾਮੀ ਤੋਂ ਉੱਤੇ ਉੱਠ ਕੇ ਸੁਣੀਏ ਵੀ ਕਿਹੜਾ ਬੰਦਾ ਸਕਿੱਲ ਬੇਸ ਤੇ ਆਪਣੇ ਨਾਲ ਇਹ ਕੰਸਲਟ ਕਰਦਾ, ਜਾਂ ਮੰਨ ਕੇ ਚਲੋ ਆਪਣੇ ਹੁਣ ਏਰੀਏ 'ਚ ਜਿਵੇਂ ਜਿਵੇਂ ਵਧੀ ਜਾਂਦਾ ਆਪਣਾ ਇਹ ਕਰੇਜ਼ ਦਾ, ਤਾਂ ਲੋਕ ਇਹਦੀਆਂ ਕਲਾਸਾਂ ਲਾਈ ਜਾਂਦੇ ਆ। ਤੇ ਗੈਮਲ ਦੀਆਂ ਕਿਹੜੀਆਂ ਕਲਾਸਾਂ ਲੱਗਦੀਆਂ? ਕੋਈ ਆਪਾਂ ਨੂੰ ਕਿਸੇ ਵੀ ਬਾਜ਼ਾਰ 'ਚ, ਮੰਡੀ 'ਚ ਆਪਾਂ ਨੂੰ ਕਿਤੇ ਵੀ ਸਿਖਾਉਣ ਵਾਸਤੇ ਕੋਈ ਸ਼ਾਪ ਖੁੱਲ੍ਹਦੀ ਹੈ ਵੀ ਹਾਂ ਆਓ ਇੱਥੇ ਇੰਸਟੀਚਿਊਟ ਤੇ ਤੁਹਾਨੂੰ ਗੈਮਲ ਸਿਖਾਉਂਦੇ? ਨਹੀਂ ਖੁੱਲ੍ਹਦੀ। ਇਹ ਟ੍ਰੇਡਿੰਗ ਇਨਵੈਸਟਿੰਗ ਦੀ ਤਾਂ ਕਰਕੇ ਇੰਸਟੀਚਿਊਟ ਖੁੱਲ੍ਹ ਰਹੇ ਹੈ ਕਿਉਂਕਿ ਇਹ ਸਕਿੱਲ ਹੈ, ਇਹਨੂੰ ਸਕਿੱਲ ਤੌਰ ਤੇ ਸਿੱਖਣਾ ਪੈਣਾ, ਫੇਰ ਇਹ ਆਉਣਾ। ਇਹਨੂੰ ਆਪਾਂ ਜੇ ਨਹੀਂ ਆਉਂਦਾ ਤਾਂ ਆਪਾਂ ਐਂ ਕਹਿਤਾ ਵੀ ਆਪਾਂ ਨੂੰ ਤਾਂ ਬਈ ਆਉਂਦਾ ਨਹੀਂ, ਇਹ ਤਾਂ ਗੈਮਲ ਹੈ, ਫੇਰ ਤਾਂ ਨਹੀਂ ਆਉਂਦਾ ਇਹ, ਫੇਰ ਉਹ ਬੰਦੇ ਨੂੰ ਸਮਝਾ ਵੀ ਨਹੀਂ ਸਕਦੇ ਆਪਾਂ।